ਤਾਂ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰਾ YouTube channel ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਇਹ ਜਿਹੜੀ ਅਪਡੇਟ ਹੈ, ਇਹ ਹੈਗੀ ਹੈਗੀ primary cadre, O C T cadre ਅਤੇ ਨਾਨ ਟੀਚਿੰਗ ਕਾਡਰ ਤੋਂ ਮਾਸਟਰ ਕਾਡਰ ਦੀਆਂ ਪਦ ਉੱਨਤੀਆਂ ਸੰਬੰਧੀ। ਮਤਲਬ ਕਿ ਪ੍ਰਾਇਮਰੀ ਟੀਚਰ ਤੋਂ ਮਾਸਟਰ ਕਾਡਰ ਦੇ ਵਿੱਚ ਪ੍ਰਮੋਸ਼ਨ ਹੋਣ ਜਾ ਰਹੀਆਂ। ਆਓ ਅੱਗੇ ਸਾਰਾ ਆਪਾਂ ਲੈਟਰ ਪੜ੍ਹਦੇ ਹਾਂ। ਪ੍ਰਾਇਮਰੀ ਕਾਡਰ ਤੋਂ master cadre. Punjab school school ਸਿੱਖਿਆ ਵਿਭਾਗ ਸ਼ਾਖਾ ਵੱਲੋਂ Punjab Educational Group C Service Rule ਦੋ ਹਜ਼ਾਰ ਅਠਾਰਾਂ ਅਤੇ ਇਸ ਵਿੱਚ ਸਮੇਂ-ਸਮੇਂ 'ਤੇ ਜਾਰੀ ਸੋਧਾਂ ਦੀ ਲਗਾਤਾਰਤਾ ਵਿੱਚ ਜਾਰੀ ਨੋਟੀਫਿਕੇਸ਼ਨ ਨੰਬਰ ਜੀ ਐਸ ਆਰ ਅਠਤਾਲੀ const article constitution article ਤਿੰਨ ਸੌ ਨੌ ਅਮੈਂਡਮੈਂਟ ਚਾਰ ਦੋ ਹਜ਼ਾਰ ਚੌਵੀ ਮਿਤੀ ਚਾਰ ਨੌ ਦੋ ਹਜ਼ਾਰ ਚੌਵੀ ਤੋਂ ਨੌ ਨੌ ਦੋ ਹਜ਼ਾਰ ਚੌਵੀ ਅਧੀਨ ਪ੍ਰਾਇਮਰੀ ਕਾਡਰ ਪ੍ਰਾਇਮਰੀ ਕਾਡਰ ਵਿੱਚ ਕੰਮ ਕਰਦੇ J B T, E T T cadre ਦੇ ਕਰਮਚਾਰੀਆਂ ਦਾ ਮਾਸਟਰ ਕਾਡਰ ਦੀਆਂ ਪਦ ਉੱਨਤੀਆਂ ਲਈ ਪੰਦਰਾਂ ਪਰਸੈਂਟ ਕੋਟਾ, ਐਚ ਟੀ ਕਾਡਰ ਲਈ ਚਾਰ ਪਰਸੈਂਟ ਕੋਟਾ ਅਤੇ ਸੀ ਐਚ ਟੀ ਕਾਡਰ ਲਈ ਇੱਕ ਪਰਸੈਂਟ ਕੋਟਾ ਨਿਰਧਾਰਤ ਕੀਤਾ ਗਿਆ ਹੈ। ਇਸ ਨਿਰਧਾਰਤ ਕੀਤੇ ਗਏ ਕੋਟੇ ਅਧੀਨ ਕੈਟਾਗਰੀ ਵਾਈਜ਼ ਜਨਰਲ, ਐਸ ਸੀ ਅਤੇ ਅੰਗਹੀਣ ਉਪਲਬਧ ਖਾਲੀ ਅਸਾਮੀਆਂ ਵਿਰੁੱਧ ਮਾਸਟਰ ਕਾਡਰ ਦੀਆਂ ਪਦ ਉੱਨਤੀਆਂ ਕੀਤੀਆਂ ਜਾਣੀਆਂ ਹਨ। ਇਹ ਪਦ ਉੱਨਤੀਆਂ ਤਿੰਨਾਂ ਕਾਡਰਾਂ J B T, E T T, H T ਅਤੇ ਸੀ ਐਚ ਟੀ ਕਾਡਰ ਦੀਆਂ ਵੱਖ-ਵੱਖ ਇੰਟਰਸੇ ਸੀਨੀਅਰਤਾ ਤਿਆਰ ਕਰਕੇ ਕੀਤੀਆਂ ਜਾਣੀਆਂ ਹਨ। ਉਕਤ ਦਰਸਾਏ ਅਨੁਸਾਰ ਇੰਟਰਸੇ ਸੀਨੀਅਰਤਾ ਤਿਆਰ ਕਰਨ ਲਈ ਇਸ ਨੋਟਿਸ ਨਾਲ ਪਰਫਾਰਮਾ ਊੜਾ ਅਤੇ ਆੜਾ ਨੱਥੀ ਕੀਤੇ ਜਾਂਦੇ ਹਨ। ਜੇ ਬੀ ਟੀ ਜਾਂ ਈ ਟੀ ਟੀ ਕਾਡਰ ਵਿੱਚ ਕੰਮ ਕਰਦੇ ਕਰਮਚਾਰੀਆਂ ਕੇਵਲ ਪ੍ਰੋਗਰਾਮ ਪ੍ਰੋਫਾਰਮਾ ਊੜਾ ਭਰਨਗੇ ਅਤੇ H T, C H T cadre ਵਿੱਚ ਸਿੱਧੀ ਭਰਤੀ ਅਤੇ ਪਦ ਉੱਨਤੀ ਉਪਰੰਤ ਕੰਮ ਕਰਦੇ ਕਰਮਚਾਰੀ ਪ੍ਰੋਫਾਰਮਾ ਊੜਾ ਦੇ ਨਾਲ ਪ੍ਰੋਫਾਰਮਾ ਆੜਾ ਵੀ ਭਰਨਗੇ। ਇਹਨਾਂ ਪ੍ਰੋਫਾਰਮਿਆਂ ਵਿੱਚ ਸੂਚਨਾ ਹਰੇਕ ਕਰਮਚਾਰੀ ਆਪਣੇ ਜ਼ਿਲ੍ਹੇ ਦੇ ਐਲੀਮੈਂਟਰੀ ਵਿਭਾਗ ਦੇ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਵਿੱਚ ਪੇਸ਼ ਕਰੇਗਾ ਅਤੇ ਸੰਬੰਧਿਤ ਜ਼ਿਲ੍ਹੇ ਦਾ ਦਫ਼ਤਰ ਉਹਨਾਂ ਦੇ ਅਧੀਨ ਪੈਂਦੇ ਸਕੂਲਾਂ, ਸੰਸਥਾਵਾਂ ਅਤੇ ਕਰਮਚਾਰੀਆਂ ਦੀ ਸੂਚਨਾ ਦੋਵਾਂ ਪ੍ਰੋਗਰਾ ਪ੍ਰੋਫਾਰਮਿਆਂ ਵਿੱਚ ਭਰ ਕੇ ਸੰਕਲਿਤ ਰੂਪ ਵਿੱਚ ਪ੍ਰਮੁੱਖ ਦਫ਼ਤਰ ਨੂੰ ਭੇਜੇਗਾ। ਅੱਗੇ ਹੈਗਾ ਓ ਸੀ ਟੀ ਤੋਂ ਮਾਸਟਰ ਕਾਡਰ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਹੋਣੀਆਂ, ਇਹਦੇ ਵਿੱਚ ਉਹਨਾਂ ਦੇ ਬਾਰੇ ਦੱਸਿਆ ਗਿਆ ਹੈ।
ਪੰਜਾਬ ਸਰਕਾਰ ਸਕੂਲ ਸਿੱਖਿਆ ਵਿਭਾਗ ਵੱਲੋਂ Punjab Education Group C Service Rule ਦੋ ਹਜ਼ਾਰ ਅਠਾਰਾਂ ਅਤੇ ਇਸ ਵਿੱਚ ਸਮੇਂ-ਸਮੇਂ 'ਤੇ ਜਾਰੀ ਸੋਧਾਂ ਅਧੀਨ ਓ ਸੀ ਟੀ cadre ਤੋਂ master cadre ਦੇ ਵੱਖ-ਵੱਖ ਵਿਸ਼ਿਆਂ ਵਿੱਚ ਉੱਨਤੀਆਂ ਲਈ ਚਾਰ ਪਰਸੈਂਟ ਕੋਟਾ ਰਾਖਵਾਂ ਹੈ। ਇਸ ਕੋਟੇ ਅਧੀਨ master cadre ਦੇ ਵੱਖ-ਵੱਖ ਵਿਸ਼ਿਆਂ ਵਿੱਚ ਖਾਲੀ ਅਸਾਮੀਆਂ ਵਿਰੁੱਧ ਪਦ ਉੱਨਤੀਆਂ ਕੀਤੀਆਂ ਜਾਣੀਆਂ ਹਨ। ਇਸ ਲਈ ਓ ਸੀ ਟੀ cadre ਦੇ ਇੰਟਰਸੇ ਸੀਨੀਅਰਤਾ ਤਿਆਰ ਕਰਨ ਲਈ ਇਸ ਨੋਟਿਸ ਨਾਲ ਪ੍ਰੋਫਾਰਮਾ ਈੜੀ ਨੱਥੀ ਕੀਤਾ ਗਿਆ ਹੈ। ਹਰੇਕ ਯੋਗ ਕਰਮਚਾਰੀ ਸੰਬੰਧਿਤ ਜ਼ਿਲ੍ਹੇ ਦੇ ਦਫ਼ਤਰ ਵਿਖੇ ਆਪਣੀ ਸੂਚਨਾ ਦਰਜ ਕਰਾਏਗਾ, ਜੋ ਕਿ ਸੰਬੰਧਿਤ ਜ਼ਿਲ੍ਹੇ ਦੇ ਦਫ਼ਤਰ ਵੱਲੋਂ ਸੰਕਲਿਤ ਰੂਪ ਵਿੱਚ ਇਸ ਦਫ਼ਤਰ ਨੂੰ ਭੇਜੀ ਜਾਵੇਗੀ। ਅੱਗੇ ਨਾਨ ਟੀਚਿੰਗ cadre ਤੋਂ master cadre ਆ। ਪੰਜਾਬ ਸਰਕਾਰ ਸਕੂਲ ਸਿੱਖਿਆ ਵਿਭਾਗ ਸ਼ਾਖਾ ਪੰਜ ਵੱਲੋਂ Punjab Education Group C Service Rule ਦੋ ਹਜ਼ਾਰ ਅਠਾਰਾਂ ਅਤੇ ਇਸ ਵਿੱਚ ਸਮੇਂ-ਸਮੇਂ 'ਤੇ ਜਾਰੀ ਸੋਧਾਂ ਅਧੀਨ ਨਾਨ ਟੀਚਿੰਗ cadre ਤੋਂ master cadre ਦੇ ਵੱਖ-ਵੱਖ ਵਿਸ਼ਿਆਂ ਪਦ ਉੱਨਤੀਆਂ ਲਈ ਇੱਕ ਪਰਸੈਂਟ ਰਾਖਵਾਂ ਕੋਟਾ ਰਾਖਵਾਂ ਹੈ। ਇਸ ਕੋਟੇ ਅਧੀਨ master cadre ਦੇ ਵੱਖ-ਵੱਖ ਵਿਸ਼ਿਆਂ ਲਈ ਖਾਲੀ ਅਸਾਮੀਆਂ ਵਿਰੁੱਧ ਪਦ ਉੱਨਤੀਆਂ ਕੀਤੀਆਂ ਜਾਣੀਆਂ ਹਨ। ਇਸ ਲਈ ਨਾਨ ਟੀਚਿੰਗ cadre ਅਤੇ ਇੰਟਰਸੇ ਸੀਨੀਅਰਤਾ ਤਿਆਰ ਕਰਨ ਲਈ ਇਸ ਨੋਟਿਸ ਨਾਲ ਪ੍ਰੋਫਾਰਮਾ ਸੱਸਾ ਨੱਥੀ ਕੀਤਾ ਜਾਂਦਾ ਹੈ। ਹਰੇਕ ਯੋਗ ਕਰਮਚਾਰੀ ਸੰਬੰਧਿਤ ਜ਼ਿਲ੍ਹੇ ਦੇ ਦਫ਼ਤਰ ਵਿਖੇ ਆਪਣੀ ਸੂਚਨਾ ਦਰਜ ਕਰਵਾਏਗਾ, ਜੋ ਕਿ ਸੰਬੰਧਿਤ ਜ਼ਿਲ੍ਹੇ ਦੇ ਦਫ਼ਤਰ ਵੱਲੋਂ ਸੰਕਲਿਤ ਰੂਪ ਵਿੱਚ ਇਸ ਦਫ਼ਤਰ ਨੂੰ ਭੇਜੀ ਜਾਵੇਗੀ। ਸਮੂਹ ਕਾਡਰਾਂ ਦੀਆਂ ਇੰਟਰਸੇ ਸੀਨੀਅਰਤਾ ਸੂਚੀਆਂ ਤਿਆਰ ਕਰਨ ਲਈ ਹੇਠ ਲਿਖੀਆਂ ਹਦਾਇਤਾਂ ਤਿੰਨ ਇਨ ਬਿਨ ਪਾਲਣਾ ਕੀਤੀ ਜਾਵੇ। ਅੱਗੇ ਉਹਨਾਂ ਨੂੰ ਜਿਨ੍ਹਾਂ ਨੇ ਅਪਲਾਈ ਕਰਨਾ, ਉਹਨਾਂ ਲਈ ਹਦਾਇਤਾਂ ਥੋੜ੍ਹੀਆਂ ਆ। ਚਲੋ ਆਪਾਂ ਇਹ ਵੀ ਤੁਹਾਨੂੰ ਪੜ੍ਹ ਕੇ ਦੱਸ ਹੀ ਦਿੰਦੇ ਹਾਂ। ਨੰਬਰ ਇੱਕ ਹੈਗੀ ਆ, ਸਮੂਹ ਕਾਡਰਾਂ ਦੀਆਂ ਵੱਖ-ਵੱਖ ਇੰਟਰਸੇ ਸੀਨੀਅਰਤਾ ਸੂਚੀਆਂ ਤਿਆਰ ਕਰਨ ਲਈ ਪ੍ਰੋਫ ਪ੍ਰੋਫਾਰਮ ਊੜਾ ਆੜਾ ਈੜੀ ਸੱਸਾ ਦੀਆਂ ਸੂਚਨਾਵਾਂ ਦੀਆਂ ਸਾਫਟ ਅਤੇ ਹਾਰਡ ਕਾਪੀਆਂ ਸੰਬੰਧਿਤ ਜ਼ਿਲ੍ਹੇ ਵਿੱਚ ਸਿੱਖਿਆ ਅਫਸਰ ਵੱਲੋਂ ਤਸ ਤਸਦੀਕਸ਼ੁਦਾ ਕਰਕੇ ਭੇਜੀ ਜਾਵੇਗੀ। ਸੂਚਨਾ ਕੇਵਲ ਮੇਲ ਰਾਹੀਂ ਮੇਲ I D ਆ ਉਹਨਾਂ ਮੇਲ I D ਦਿੱਤੀ ਹੋਈ ਹੈ 'ਤੇ ਭੇਜੀ ਜਾਵੇ ਅਤੇ ਇਸ ਸੂਚਨਾ ਦੇ ਨਾਲ ਕੋਈ ਦਸਤਾਵੇਜ਼ ਭੇਜਣ ਦੀ ਲੋੜ ਨਹੀਂ ਹੈ। ਸੂਚਨਾ ਤਿਆਰ ਕਰਨ ਲਈ ਸੰਬੰਧਿਤ ਕਰਮਚਾਰੀਆਂ ਤੋਂ ਪ੍ਰਾਪਤ ਦਸਤਾਵੇਜ਼ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਦਾ ਰਿਕਾਰਡ ਹੋਵੇਗਾ, ਜੋ ਕਿ ਕਿਸੇ ਵੀ ਸਮੇਂ ਲੋੜ ਪੈਣ 'ਤੇ ਲਿਆ ਜਾ ਸਕਦਾ ਹੈ। ਨੋਟਿਸ ਨਾਲ ਨੱਥੀ ਪ੍ਰੋ ਪ੍ਰੋਫਾਰਮਾ ਵਿੱਚ ਸੂਚਨਾ ਪੰਜਾਬੀ ਰਾਵੀ ਫਾਂਟ ਫਾਂਟ ਸਾਈਜ਼ ਗਿਆਰਾਂ ਵਿੱਚ ਭਰ ਕੇ ਭੇਜੀ ਜਾਵੇਗੀ। ਪ੍ਰੋਗਰਾ ਪ੍ਰੋਫਾਰਮਿਆਂ ਦਾ ਕੋਈ ਵੀ ਕਾਲਮ ਅੱਗੇ ਪਿੱਛੇ ਨਾ ਕੀਤਾ ਜਾਵੇ, ਤਾਂ ਜੋ ਸੂਚਨਾ ਡਾਇਰੈਕਟੋਰੇਟ ਪੱਧਰ 'ਤੇ ਸੰਕਲਪਿਤ ਕਰਨ ਵਿੱਚ ਕੋਈ ਮੁਸ਼ਕਲ ਪੇਸ਼ ਨਾ ਆਵੇ। ਉਕਤ ਅਨੁਸਾਰ ਤਿਆਰ ਕੀਤੇ ਜਾਣ ਵਾਲੀ ਇੰਟਰਸੇ ਵਿੱਚ ਦਰਜ ਕਰਮਚਾਰੀਆਂ ਦੀ ਪਦ ਉੱਨਤੀ ਲਈ ਉਹਨਾਂ ਦੀ ਸੀਨੀਅਰਤਾ ਅਤੇ ਰੋਸਟਰ ਪੁਆਇੰਟ ਨੂੰ ਧਿਆਨ ਵਿੱਚ ਰੱਖ ਕੇ ਕੀਤੀ ਜਾਣੀ ਹੈ। ਇਹ ਪਦ ਉੱਨਤੀਆਂ ਹਰ ਪੱਖੋਂ ਯੋਗ ਕਰਮਚਾਰੀਆਂ ਦੇ ਕੇਸ ਵਿਚਾਰਨ ਉਪਰੰਤ ਕੀਤੀਆਂ ਜਾਣੀਆਂ ਹਨ। ਇਸ ਲਈ ਸੀਨੀਅਰਤਾ ਵਿੱਚ ਦਰਜ ਹਰੇਕ ਕਰਮਚਾਰੀ ਪਦ ਉੱਨਤੀ ਦਾ ਹੱਕਦਾਰ ਨਹੀਂ ਹੋਵੇਗਾ। ਜਿਸ ਕਰਮਚਾਰੀ ਨੂੰ ਸੂਚਨਾ ਇੰਟਰਸੇ ਸੀਨੀਅਰਤਾ ਦੀ ਵਿੱਚ ਦਰਜ ਕੀਤੀ ਜਾਣੀ ਹੈ, ਉਹ ਨਿਯਮਾਂ ਅਨੁਸਾਰ master cadre ਦੀ ਪਦ ਉੱਨਤੀ ਲਈ ਹਰੇਕ ਲੋੜੀਂਦੀ ਕਿੱਤਾ ਯੋਗਤਾ ਨੋਟਿਸ ਜਾਰੀ ਹੋਣ ਦੀ ਮਿਤੀ ਦੋ ਛੇ ਦੋ ਹਜ਼ਾਰ ਪੱਚੀ ਕੱਟ ਆਫ ਡੇਟ ਨੂੰ ਪੂਰੀ ਕਰਦਾ ਹੋਣਾ ਚਾਹੀਦਾ ਹੈ। ਜਿਸ ਕਰਮਚਾਰੀ ਲਈ ਪਦ ਉੱਨਤੀ ਦੇ ਨਿਯਮਾਂ ਅਨੁਸਾਰ ਟੈਟ ਦੀ ਸ਼ਰਤ ਲਾਗੂ ਹੈ, ਉਸ ਦੀ ਟੈਟ ਦੀ ਪਾਸ ਕਰਨ ਦੀ ਮਿਤੀ ਦਰਜ ਕਰਨੀ ਲਾਜ਼ਮੀ ਹੈ। ਇਹ ਸੂਚਨਾ ਸੰਬੰਧਿਤ ਰੂਪ ਵਿੱਚ ਇਸ ਦਫ਼ਤਰ ਵਿੱਚ ਨੋਟਿਸ ਦੀ ਜਾਰੀ ਹੋਣ ਦੀ ਮਿਤੀ ਤੋਂ ਪੰਦਰਾਂ ਦਿਨ ਅੰਦਰ ਅੰਦਰ ਇਸ ਦਫ਼ਤਰ ਨੂੰ ਭੇਜੀ ਜਾਵੇ। ਸੋ ਇਹ ਸੀ ਪੂਰਾ ਲੈਟਰ, ਜਿਹੜਾ ਕਿ ਇੱਕ ਥੋੜ੍ਹੀ ਜਿਹੀ ਚੰਗੀ ਅਪਡੇਟ ਵੀ ਹੋ ਸਕਦੀ ਹੈ ਆਪਣੇ ਲਈ, ਕਿਉਂਕਿ ਜੇਕਰ ਈਟੀਟੀ cadre ਤੋਂ ਅੱਗੇ ਪ੍ਰਮੋਸ਼ਨਾਂ ਹੋਣਗੀਆਂ master cadre ਦੇ ਵਿੱਚ, ਤੇ ਆਪਣੇ ਲਈ ਈਟੀਟੀ cadre ਲਈ ਨਵੀਆਂ ਪੋਸਟਾਂ ਖਾਲੀ ਹੋਣਗੀਆਂ। ਤੁਹਾਨੂੰ ਪਤਾ ਜਿਵੇਂ ਈਟੀਟੀ cadre ਦਾ ਇੱਕ ਧੁਰ ਹੀ ਆ, ਉਹਦੇ ਵਿੱਚ ਤਾਂ ਕਿਸੇ ਦੀਆਂ ਪ੍ਰਮੋਸ਼ਨਾਂ ਹੋ ਨਹੀਂ ਸਕਦਾ। ਇਹ ਨਹੀਂ ਹੈ ਹੋ ਸਕਦਾ ਵੀ ਈਟੀਟੀ cadre ਵਿੱਚ ਵੀ ਕਿਸੇ ਦੀ ਪ੍ਰਮੋਸ਼ਨ ਹੋ ਜੇ, ਉਸ ਤੋਂ ਕਿਸੇ ਹੋਰ ਵਿੱਚ ਹੋ ਸਕਦੀ। ਜਿਵੇਂ ਈਟੀਟੀ cadre ਤੋਂ ਪ੍ਰਮੋਸ਼ਨ ਹੋ ਕੇ master cadre ਵਾਲੇ ਪਾਸੇ ਚਲੇ ਜਾਂਦੇ ਆਪਾਂ। ਸੋ ਆਪਣੀਆਂ ਪੋਸਟਾਂ ਖਾਲੀ ਹੋਣਗੀਆਂ ਤਾਂ ਚੰਗੀ ਗੱਲ ਹੀ ਹੈ, ਉਹਦੀ ਨਵੀਆਂ ਵੈਕੈਂਸੀਆਂ ਵੀ ਆਉਣਗੀਆਂ। ਮੰਨ ਕੇ ਚੱਲੋ ਇਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਪੋਸਟਾਂ ਦੀ ਗਿਣਤੀ ਦਾ ਵੀ ਪਤਾ ਲੱਗ ਜਾਊਗਾ ਕਿ ਚੰਗੀ ਖਬਰ ਹੀ ਆਪਣੇ ਲਈ ਵੀ ਨਵੀਆਂ ਪੋਸਟਾਂ ਖਾਲੀ ਹੋਣਗੀਆਂ ਅਤੇ ਆਪਾਂ ਹੋਰ ਵੈਕੈਂਸੀ ਅਪਲਾਈ ਕਰ ਸਕਾਂਗੇ। ਬਾਕੀ ਇਹ ਇੱਕ ਵਧੀਆ ਲੈਟਰ ਤਾਂ ਹੈ ਹੀ ਹੈ, ਨਾਲ ਨਾਲ ਈਟੀਟੀ cadre union ਦਾ ਸਾਥ ਵੀ ਦਿਓ। ਜੇਕਰ ਤੁਸੀਂ ਉਹਨਾਂ ਦਾ ਸਾਥ ਨਹੀਂ ਦਿਓਗੇ ਤਾਂ ਇਹ ਪੋਸਟਾਂ ਵੀ ਨਹੀਂ ਆਉਣਗੀਆਂ। ਹੋ ਸਕਦਾ ਇਹ ਸਰਕਾਰ ਦੇ ਇੱਕ ਸਿਰਫ ਲਾਰੇ ਹੋਣ ਲਾਰੇ ਹੋਣ, ਇਹ ਪਤਾ ਨਹੀਂ ਪ੍ਰੋਸੈਸ ਕਿੰਨਾ ਟਾਈਮ ਚਲਾਈ ਰੱਖੇ। ਵੈਸੇ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਪੰਦਰਾਂ ਦਿਨਾਂ ਦੇ ਅੰਦਰ ਇਹ ਸਾਰਾ ਕੁਛ ਹੋ ਜਾਣਾ ਚਾਹੀਦਾ। ਇਹ ਤੋਂ ਬਾਅਦ ਉਹਨਾਂ ਨੂੰ ਸਟੇਸ਼ਨ ਅਲਾਟ ਵੀ ਕਰ ਦਿੱਤੇ ਜਾਣਗੇ, ਪਰ ਆਪਾਂ ਕੁਛ ਕਹਿ ਨਹੀਂ ਸਕਦੇ। ਸੋ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਵੀ ਆਪਦੀ ਆਪਦੀ ਯੂਨੀਅਨ ਦਾ ਸਾਥ ਦਿਓ ਤਾਂ ਜੋ ਨਵੀਆਂ ਪੋਸਟਾਂ ਆ ਸਕਣ। ਬਾਕੀ ਇੱਕ ਗੱਲ ਸਪੈਸ਼ਲੀ ਤੌਰ 'ਤੇ ਕਹਿਣਾ ਚਾਹੁੰਦਾ ਵੀ ਜਿਹੜੇ ਈਟੀਟੀ cadre ਵਾਲੇ, ਉਹ ਤਾਂ ਖਾਸ ਤੌਰ 'ਤੇ, ਕਿਉਂਕਿ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਪਲੱਸ ਟੂ ਵਾਲੇ ਅਪਲਾਈ ਕਰ ਸਕਦੇ, ਇਸ ਤੋਂ ਬਾਅਦ ਗ੍ਰੈਜੂਏਸ਼ਨ ਲਾਜ਼ਮੀ ਹੋ ਜੂਗੀ। ਅਤੇ ਆਹ ਜੂਨ ਚੱਲ ਪਿਆ, ਅੱਗੇ ਜੁਲਾਈ, ਅਗਸਤ ਅਤੇ ਸਤੰਬਰ, ਸਤੰਬਰ ਦੇ ਤੱਕ ਤੁਹਾਡੇ ਕੋਲ ਟਾਈਮ ਆ, ਜੇ ਪੋਸਟਾਂ ਕਢਾ ਸਕਦੇ ਹੋ ਤਾਂ ਕਢਾ ਲਓ। ਉਹਦੇ ਲਈ ਧਰਨਾ ਜ਼ਰੂਰੀ ਹੈ, ਧਰਨੇ 'ਤੇ ਜਾਓ, ਫੇਰ ਹੀ ਪੋਸਟਾਂ ਆਉਣਗੀਆਂ, ਨਹੀਂ ਇਸ ਦੀ ਕੋਈ ਉਮੀਦ ਨਹੀਂ। ਸੋ ਧੰਨਵਾਦ ਇੰਨੀ ਕੁ ਅਪਡੇਟ ਲਈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।